ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਵਾਹਿਗੁਰੂ ਜੀ ਚੜ੍ਹਦੀ ਕਲਾ ਵਿੱਚ ਰੱਖਣ ਤੁਹਾਨੂੰ ਸਾਰਿਆਂ ਨੂੰ। ਹਾਂਜੀ, ਸ਼ਾਮ ਦਾ ਹੋ ਗਿਆ ਜੀ ਟਾਈਮ, 6:30 ਹੋਣੇ ਵਾਲੇ ਆ ਤੇ ਮੈਂ ਹੁਣੇ ਹੁਣੇ ਕਿਚਨ ਚੋਂ ਜਾਣੀ ਥੋੜ੍ਹੇ ਜਿਹੇ ਬਰਤਨ ਵਗੈਰਾ ਚੱਕ ਕੇ ਹਟੀ ਹਾਂ। ਬਰਤਨ ਵਗੈਰਾ ਸਾਫ਼ ਕੀਤੇ ਨੇ, ਨਾਲ ਥੋੜ੍ਹੀ ਜਿਹੀ ਕਿਚਨ ਦੀ ਸੈਟਿੰਗ ਜਿਹੀ ਕੀਤੀ ਆ। ਤੇ ਇੱਧਰ ਬੱਚੇ ਆਪਣਾ ਸਟੱਡੀ ਲੱਗੇ ਹੋਏ ਨੇ ਕਰਨ। ਇੱਧਰ ਦੇਖੋ, ਜਾਸ਼ ਆਪਣੀ ਬਣਾ ਰਹੀ ਹੈ ਜੀ ਪੇਂਟਿੰਗ, ਬਹੁਤ ਸੋਹਣੀ ਬਣਾ ਰਹੀ ਹੈ। ਮੈਂ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਂਦੀ ਆ। ਤੇ ਬਾਕੀ ਜੀ ਦਾਲ ਆਪਣੀ ਪਈ ਆ। ਮੈਂ ਪਹਿਲਾਂ ਸੂਟ ਕਟਿੰਗ ਕੀਤਾ ਸੀ, ਮੇਰੀ ਸਲਾਹ ਹੁਣ ਮੈਂ ਲੱਗਦੀ ਹਾਂ। ਤੇ ਉੱਧਰ ਦੇਖੋ, ਇੱਧਰ ਆਪਣੀ ਨੂਰ ਫ੍ਰੀ ਹੋਈ ਫਿਰਦੀ ਹੈ, ਨੂਰ ਵੀ ਹੁਣ। ਤੇ ਚਲੋ ਜੀ, ਆਪਾਂ ਹੁਣ ਕਰਦੇ ਆਪਣੇ ਕੰਮ ਧੰਦੇ। ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਬਲੌਗ ਮੈਂ ਕਿਹਾ ਚਲੋ ਇੱਕ ਵਾਰੀ ਆਪਾਂ ਕੰਟੀਨਿਊ ਕਰ ਲਈਏ, ਨਹੀਂ ਤਾਂ ਫਿਰ ਕਾਲ ਜੀ ਹੋ ਜਾਂਦੀ ਹੈਗੀ।
ਮੰਮਾ ਜੀ,
ਚਲੋ ਜੀ, ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਪਲੀਜ਼ ਜੋ ਵੀ ਆਪਣੇ ਚੈਨਲ ਤੇ ਫਸਟ ਟਾਈਮ ਆ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ।
ਪੇਂਟਿੰਗ ਦਿਖਾ ਦਿਓ।
ਲਓ ਜੀ, ਇੱਧਰ ਦੇਖੋ ਤੁਸੀਂ ਨੂਰ ਦੀ ਪੇਂਟਿੰਗ। ਨੂਰ, ਕਿਆ ਬਣਾਇਆ ਤੈਨੇ ਇਹ?
ਪਤੰਗ।
ਪਤੰਗ ਬਣਾਇਆ। ਦੇਖੋ ਜੀ, ਕਲਰਫੁੱਲ ਪਤੰਗ ਬਣਾਇਆ ਨੂਰ ਨੇ। ਤੇ ਇੱਧਰ ਦੇਖੋ ਆਪਣੀ ਜਸ, ਦਿਖਾਈ ਪਤਾ।
ਹਜੇ ਕੰਪਲੀਟ ਨਹੀਂ ਹੋਈ, ਹੁਣ ਥੋੜੀ ਰਹਿੰਦੀ ਆ।
ਕੀ ਬਣਾਇਆ ਨਾਲ? ਕੌਣ ਆ ਇਹ?
ਆ ਮਾਤਾ ਜੀ।
ਮਾਤਾ ਰਾਣੀ ਬਣਾਈ ਹੈ। ਲਓ ਜੀ, ਦੇਖੋ ਆਪਣੀ ਜਸ ਦੀ ਪੇਂਟਿੰਗ।
ਮੈਂ ਤੁਹਾਨੂੰ ਇੱਕ ਵੀ ਖੋਲਾ ਮੰਮਾ।
ਇਦਾਂ ਹੀ ਹਨਾ, ਇਦਾਂ ਹੀ ਕਰਦੇ ਕਰਦੇ ਬੱਚੇ ਸਿੱਖ ਜਾਂਦੇ ਨੇ ਹਨਾ।
ਮੰਮੀ, ਮੈਂ ਨਾ ਤੁਹਾਨੂੰ ਇੱਕ ਪੇਂਟਿੰਗ ਖੋਲ।
ਖਾਓ ਜੀ।
ਆ ਮੈਂ ਪਹਿਲਾਂ ਬਣਾਈ ਸੀ।
ਹਾਂ, ਦੇਖੋ, ਇਹ ਜਸ ਨੇ ਪਹਿਲਾਂ ਬਣਾਈ ਹੈ।
ਦੇਖੋ ਜੀ।
ਹਾਂ, ਨੂਰ ਨੇ ਆਪਣੀ ਫੋਟੋ ਬਣਾਈ ਹੈ, ਦੇਖੋ।
ਇੱਕ ਇਹ ਰਹੀ।
ਦੇਖੋ ਜੀ, ਨੂਰ ਵੀ ਆਪਣੀ ਚਿੱਤਰਕਲਾ ਕਰਦਾ, ਚਿੱਤਰਕਲਾ ਹਨਾ।
ਲੈ। ਸੱਤਰ ਸੱਤ ਜੀ। ਦੇਖੋ ਬੱਤਖ, ਦੇਖੋ ਛਤਰੀ।
ਲਓ ਜੀ, ਅੱਛਾ ਜੀ, ਛੱਤ ਹੀ ਹੈ ਇਹ। ਤੇ ਇੱਧਰ ਦੇਖੋ ਜੀ, ਆਪਣੀ ਵੱਡੀ ਬੇਟੀ ਦੇ ਚੱਲ ਰਹੇ ਨੇ ਐਗਜ਼ਾਮ। ਵਾਲ ਕਿਵੇਂ ਖੜੇ ਕੀਤੇ ਨੇ ਤਾਂ ਆਹ ਦੇਖੋ, ਸਟੱਡੀ 'ਚ ਲੱਗੀ ਹੋਈ ਹੈ। ਇਹਦੇ 10th ਦੇ ਐਗਜ਼ਾਮ ਚੱਲ ਰਹੇ ਨੇ, ਬਹੁਤ ਜ਼ਿਆਦਾ ਸਟ੍ਰੈਸ ਆ। ਕੱਲ੍ਹ ਨੂੰ ਕਾਹਦਾ? SST ਦਾ ਹਨਾ। ਕਿੰਨੇ ਹੋ ਗਏ? ਤਿੰਨ ਹੋਏ ਆ। ਕਿੰਨੇ? ਨੌ ਨੇ ਹਨਾ ਸਾਰੇ? ਨੌ ਨੇਗੇ, ਤਿੰਨ ਹੋਏ ਨੇ ਹਲੇ, ਛੇ ਰਹਿੰਦੇ ਆ ਦੇਖੋ।
ਇਹ ਵੀ।
ਤੇ ਫਸਟ ਪੇਪਰ ਤੋਂ ਬਾਅਦ ਛੁੱਟੀਆਂ ਸੀਗੀਆਂ ਹਨਾ, ਤੇ ਇੰਗਲਿਸ਼ ਤੋਂ ਮੂਹਰੇ ਸੀਗੀਆਂ। ਹਾਂ, ਤੇ ਹੁਣ ਇਹਨਾਂ ਮੂਹਰੇ ਇੱਕ ਇੱਕ ਛੁੱਟੀ ਆ, ਪੰਜ ਛੁੱਟੀਆਂ। ਤੇ ਇੱਧਰ ਨੂਰ ਉਹ ਜਾ ਰਹੀ ਹੈ, ਸ਼ੀਸ਼ੇ 'ਚ ਦੇਖ ਰਹੀ ਹੋਣੀ ਆ ਸਾਨੂੰ। ਚਲੋ ਜੀ, ਆਪਾਂ ਹੁਣ ਲੱਗੇ ਆਪਣੇ ਕੰਮ ਧੰਦਿਆਂ 'ਚ। ਤੇ ਕਿਚਨ ਦੇ ਬਰਤਨ ਮੈਂ ਇੱਕ ਵਾਰੀ ਚੱਕ ਤੇ ਉਹ ਵਾਲੀ ਰਜਾਈ ਦੇਖੋ ਮੇਰੀ ਰੱਖਣ ਵਾਲੀ ਆ, ਪਾਪਾ ਜੀ ਦੀ ਰਜਾਈ ਆਪਾਂ ਉੱਧਰ ਰੱਖ ਕੇ ਆਵਾਂਗੇ ਪੇਟੀ 'ਚ। ਤੇ ਜੀ ਇੱਧਰ ਮੈਂ ਸੂਟ ਦੀ ਕੀਤੀ ਆ ਕਟਿੰਗ। ਬਾਹਰ ਆਪਣੇ ਆ ਰਹੇ ਰਿਸ਼ਤੇਦਾਰ, ਜਦੋਂ ਇੱਧਰ ਆ ਗਈ ਕੋਸ਼ਿਸ਼ ਕਰੂੰਗੀ ਤੁਹਾਨੂੰ ਮਿਲਾਉਂਗੀ ਮੈਂ। ਤੇ ਲਓ ਜੀ, ਮੈਂ ਲੱਗਦੀ ਹੁਣੇ ਸੂਟ ਤੇ।
ਹਾਂਜੀ, ਆਪਾਂ ਆ ਗਏ ਹੁਣ ਕਿਚਨ ਦੇ ਵਿੱਚ। ਸਾਹਿਬ ਜੀ ਦਾ ਆਇਆ ਫੋਨ, ਕਹਿੰਦੇ ਕਾਬਲੀ ਛੋਲੇ ਭਿਉਂ ਦਿਓ।
ਹੈਲੋ ਜੀ।
ਤੇ ਲਓ ਜੀ, ਨੂਰ ਨੂੰ ਕਰੋ ਤੁਸੀਂ ਹੈਲੋ। ਤੇ ਕਹਿੰਦੇ ਨਾ ਵੀ ਮੈਂ ਉਹ ਲੈ ਕੇ ਆਉਂਗਾ, ਕਿਹੜੇ ਹੁੰਦੇ ਆਪਣੇ ਕੁਲਚੇ ਬ੍ਰੈਡ ਹਨਾ, ਤੇ ਕਹਿੰਦੇ ਸ਼ਾਮ ਨੂੰ ਕੁਲਚੇ ਬਣਾਵਾਂਗੇ। ਵੈਸੇ ਬਾਜ਼ਾਰੋਂ ਵੀ ਲੈ ਆਉਂਦੇ ਆ, ਪਰ ਜ਼ਿਆਦਾਤਰ ਕਹਿ ਦਿੰਦੇ ਵੀ ਘਰੇ ਬਣਾਵਾਂਗੇ ਆਪਾਂ। ਤੇ ਕਹਿੰਦੇ ਕਾਬਲੀ ਚਨੇ ਭਿਓ ਦਿਓ। ਉਹਨਾਂ ਨੇ ਹੁਣ ਮੈਨੂੰ ਫੋਨ ਕਰਿਆ, 6:30 ਹੋ ਗਏ। ਚਲੋ ਮੈਂ ਨਾ ਇਦਾਂ ਕਰਦੀ ਆ ਵੀ ਗਰਮ ਪਾਣੀ 'ਚ ਭਿਉਂ ਦਿੰਦੀ ਹਾਂ, ਥੋੜ੍ਹੇ ਜਿਹੇ ਭਿਉਣੇ ਆ, ਜ਼ਿਆਦਾ ਨਹੀਂ। ਨਾਲੇ ਮੈਂ ਆਲੂ ਬੋਇਲ ਕਰਨੇ ਰੱਖ ਦਿੰਦੀ ਹਾਂ। ਬਾਕੀ ਆਲੂ ਬੋਇਲ ਕਰਨੇ ਤਾਂ ਟਾਈਮ 'ਤੇ ਰੱਖ ਦਾਂਗੇ, ਚਲੋ ਹਨਾ, ਥੋੜ੍ਹਾ ਟਾਈਮ ਠਹਿਰ ਕੇ। ਤੇ ਦੇਖਦੀ ਹਾਂ ਗਰਮ ਪਾਣੀ ਦੇ ਵਿੱਚ ਭਿਉਵਾਂਗੇ, ਵੈਸੇ ਕਾਬਲੀ ਚਨੇ ਭਿੱਜ ਜਾਣਗੇ। ਥੋੜ੍ਹਾ ਜਿਹਾ ਵਿੱਚ ਪਾ ਦਾਂਗੇ ਜੀ ਆਪਾਂ ਨਮਕ। ਤੇ ਮੈਂ ਹੁਣ ਕਾਬਲੀ ਚਨੇ ਭਿਉਂਦਾ।
ਕਾਬਲੀ ਛੋਲੇ।
ਕਾਬਲੀ ਛੋਲੇ, ਕਾਬਲੀ ਚਨੇ। ਨੋ ਨੋ, ਬਸ ਬਸ, ਇੰਨੇ ਬਹੁਤ। ਮੈਂ ਤਾਂ ਨਾ ਡੱਬੇ 'ਚ ਕੱਢਣ ਦੀ ਘੋੜ ਹੋਈ ਪਈ ਹੈ, ਦੇਖ ਲੈ, ਇੱਦਾਂ ਢੋਲੀ ਦੇ ਵਿੱਚ ਰੱਖੇ ਪਏ ਆ। ਲਓ ਜੀ, ਮੈਂ ਧੋ ਲਈ ਆ ਦੋ ਵਾਰੀ ਇਹਨਾਂ ਨੂੰ, ਤੇ ਹੁਣ ਆਪਾਂ ਗਰਮ ਕਰਨੇ ਇਦਾਂ ਰੱਖ ਦਾਂਗੇ। ਥੋੜਾ ਜਿਹਾ ਵਿੱਚ ਆਪਾਂ ਪਾ ਦਾਂਗੇ ਨਮਕ।
ਮੰਮਾ, ਮੈਂ ਚਨੇ ਖਾਂਦੇ ਨਹੀਂ।
ਇਹ ਤਾਂ ਖਾਣੇ ਵਾਲੇ ਥੋੜੀ ਆ।
ਖਾਂਦੇ।
ਖਾਣ ਵਾਲੇ ਨਹੀਂ ਹੈਗੇ। ਨੂਰ ਨੂੰ ਤਾਂ ਇਦਾਂ ਹੋਇਆ ਪਿਆ ਵੀ ਕਿਤੇ ਖਾਣੇ ਵਾਲੇ ਆ। ਨੂਰ, ਇਦਾਂ ਨਹੀਂ ਖਾਂਦੇ ਹੁੰਦੇ, ਦੂਸਰੇ ਲੈ ਲਾ। ਭੁੱਜੇ ਹੋਏ ਖਾਣੇ ਆ।
ਮੈਂ ਆਏ ਨਹੀਂ, ਦੂਜੇ ਬਾਰੇ।
ਕਿਹੜੇ ਉਹ ਦੋ ਬਾਲੇ ਹੋਏ ਫਿਰ ਲੈ। ਚਲੋ ਜੀ, ਛੋਲੇ ਆਪਾਂ ਨੇ ਰੱਖਤੇ, ਛੋਲੇ ਆਪਾਂ ਨੇ ਰੱਖਤੇ ਉਬਲਣੇ। ਇੰਨਾ ਕੁ ਪਾਤਾ ਇਹਦੇ ਵਿੱਚ ਪਾਣੀ, ਥੋੜਾ ਚਿਰ ਆਪਾਂ ਉਬਲਣੇ ਰੱਖਦੇ, ਯਾਨੀ ਜਦੋਂ ਗਰਮ ਪਾਣੀ ਹੋ ਗਿਆ ਤਾਂ ਆਪਾਂ ਗੈਸ ਬੰਦ ਕਰ ਦਾਂਗੇ ਤੇ ਬਸ ਇਹ ਭਿੱਜ ਜਾਣਗੇ, ਘੰਟਾ ਕੁ ਬਹੁਤ ਆ। ਬਾਕੀ ਨਮਕ ਜੀ ਆਪਾਂ ਨੇ ਪਾਤਾ, ਸਾਹਿਬ ਜੀ ਨੇ ਹੁਣ ਹੀ ਬਹੁਤ ਲੇਟ ਕੀਤਾ। ਹਾਂਜੀ, ਇੱਥੇ ਸ਼ਾਮ ਦੇ ਹੋ ਚੁੱਕੇ ਨੇ 7:15 ਦਾ ਜਿਹੜਾ ਟਾਈਮ ਆ ਹੋ ਗਿਆ। ਤੇ ਉਸ ਤੋਂ ਬਾਅਦ ਬਸ ਮੈਂ ਇੱਥੇ ਆ ਗਈ ਸੀ, ਆਪਣੇ ਗੈਸਟ ਆ ਚੁੱਕੇ ਸੀ ਕੁਛ, ਉਹਨਾਂ ਕੋਲ ਟਾਈਮ ਹੈ ਨਾ ਬੈਠੇ ਆਪਾਂ ਅੱਧਾ ਪੌਣਾ ਘੰਟਾ, ਚਾਹ ਵਗੈਰਾ ਪੀਤੀ ਉਹਨਾਂ ਨੇ ਹੈ ਨਾ। ਵੈਸੇ ਤਾਂ ਚਾਹ ਨੂੰ ਜਵਾਬ ਦੇ ਰਹੇ ਸੀ, ਪਰ ਫਿਰ ਵੀ ਮੈਂ ਚਲੋ ਦੁੱਧ ਗਰਮ ਕਰਤਾ। ਫਿਰ ਵੀ ਹੈ ਨਾ, ਜਦੋਂ ਭੈਣ ਭਾਈ ਕੋਈ ਵੀ ਰਿਸ਼ਤੇਦਾਰ ਆਪਣੇ ਆਉਂਦਾ ਹੈ ਨਾ, ਇੱਦਾਂ ਚੰਗਾ ਜਿਹਾ ਨਹੀਂ ਲੱਗਦਾ ਹੈ ਨਾ ਵੀ ਬਿਨਾਂ ਖਾਧੇ ਪੀਤੇ ਜੇ ਆਪਾਂ ਤੋਰੀਏ ਭੇਜੀਏ ਹੈ ਨਾ। ਫਿਰ ਵੀ ਘਰ ਦੀਆਂ ਧੀਆਂ ਨੇਗੀਆਂ ਉੱਧਰ, ਜਾਣੀ ਕਿ ਆਪਣੇ ਚਾਚਾ ਜੀ ਦੀ ਬੇਟੀ ਸੀਗੀ, ਇੱਦਾਂ ਦਾ ਆਪ ਨੂੰ ਵੀ ਚੰਗਾ ਨਹੀਂ ਲੱਗਦਾ ਹੈਗਾ। ਵੈਸੇ ਜੀ ਸਾਡੇ ਘਰਾਂ 'ਚ ਰਿਵਾਜ਼ ਵੀ ਨਹੀਂ ਹੈਗਾ ਵੀ ਕੋਈ ਵੀ ਭੈਣ ਭਾਈ ਆਏ ਆਏ ਤੇ ਮੱਥੇ 'ਚ ਵੱਟ ਪਾਈਏ ਜਾਂ ਫਿਰ ਉਹਨਾਂ ਦੀ ਆਓ ਭਗਤ ਨਾ ਕਰੀਏ ਜਾਂ ਫਿਰ ਹੈ ਨਾ ਵੀ ਚਾਹ ਪਾਣੀ ਬਿਨਾਂ ਪਿਆਏ ਤੋਰੀਓ ਹੈ ਨਾ। ਇੱਦਾਂ ਆਪਦਾ ਮਨ ਵੀ ਨਹੀਂ ਕਰਦਾ ਹੈ ਨਾ ਇੱਦਾਂ ਭੇਜਣ ਨੂੰ ਵੀ ਇਹ ਭੈਣ ਭਾਈ ਆਉਂਦਾ ਹੈ ਨਾ ਚੱਲ ਕੇ। ਤੇ ਚਲੋ ਕੋਈ ਗੱਲ ਨਹੀਂ, ਕੰਮ ਧੰਦੇ ਤਾਂ ਚੱਲਦੇ ਰਹਿੰਦੇ ਨੇ, 2 ਮਿੰਟ ਲੇਟ ਹੋ ਜਾਣਗੇ, ਐਡੀ ਵੀ ਗੱਲ ਨਹੀਂ। ਵੈਸੇ ਕਿਹੜਾ ਆਪਾਂ ਹੈ ਨਾ ਵੀ ਜਲਦੀ ਆ ਨਾ, ਆਪਾਂ ਜਿਹੜੇ ਕੰਮ ਨੇ ਕਰ ਲੈਂਦੇ ਹਾਂ। ਆਪਾਂ ਨੂੰ 10 11 ਜਿਹੜਾ ਮਾਮੂਲੀ ਜਿਹੀ ਗੱਲ ਆ, ਸ਼ਾਮ ਨੂੰ ਮੈਨੂੰ ਹੋ ਜਾਂਦੇ ਆ।
ਤੇ ਬਸ ਜੀ ਇੱਥੇ ਮੈਂ ਰਜਾਈਆਂ ਦੇ ਕਵਰ ਧੋਏ ਸੀਗੇ ਅੱਜ, ਉਹ ਮੈਂ ਇੱਥੇ ਚੱਕੇ ਨਹੀਂ ਹੈਗੇ ਸੀ। ਹੁਣ ਮੈਂ ਕਿਹਾ ਚਲੋ ਉਹਨਾਂ ਨੂੰ ਟੈਗ ਲਗਾ ਕੇ ਨਾਲ ਦੀ ਨਾਲ ਮੈਂ ਅੰਦਰ ਰੱਖ ਦੇਵਾਂ। ਉਸ ਤੋਂ ਬਾਅਦ ਜਿਹੜੀ ਇਹ ਰਜਾਈ ਪਈ ਸੀਗੀ ਪਾਪਾ ਜੀ ਦੀ, ਇਹਨੂੰ ਵੀ ਧੁੱਪ ਲਵਾਈ ਸੀਗੀ ਤੇ ਇੱਥੇ ਹੀ ਪਈ ਸੀ ਇਹ ਬਰਾਂਡੇ ਦੇ ਵਿੱਚ ਚੇਅਰ 'ਤੇ। ਮੈਂ ਕਿਹਾ ਟੈਅ ਲਗਾ ਕੇ ਇਹਨੂੰ ਵੀ ਆਪਾਂ ਉੱਧਰ ਪੇਟੀ ਦੇ ਵਿੱਚ ਰੱਖ ਆਈਏ। ਤੇ ਬਸ ਜੀ ਇੱਥੇ ਮੇਰੇ ਕਿਚਨ ਦਾ ਦੂਜਾ ਕੰਮ ਸਾਰਾ ਹੋ ਗਿਆ ਸੀਗਾ, ਬਸ ਇਕੱਲੀ ਰੋਟੀ ਰਹਿੰਦੀ ਸੀ ਬਣਾਉਣ ਵਾਲੀ। ਤੇ ਬਸ ਇੱਥੇ ਜੀ ਆ ਗਏ ਸੀ ਸਾਹਿਬ ਜੀ, ਤੇ ਆਪਣਾ ਜਿਹੜਾ ਛੱਤ ਵਾਲਾ ਪੱਖਾ ਸੀ ਉਹ ਖਰਾਬ ਹੋ ਚੁੱਕਿਆ ਸੀ, ਯਾਨੀ ਮੱਚ ਗਿਆ ਸੀਗਾ, ਤੇ ਉਹ ਰਿਪੇਅਰ ਕਰਵਾ ਕੇ ਲੈ ਕੇ ਆਏ ਸੀ, ਯਾਨੀ ਬੰਨਿਆ ਸੀ ਉਹ। ਤੇ ਬਸ ਤਾਂ ਇਹ ਆਪ ਹੀ ਹੈ ਨਾ ਜੜ ਜੁੜ ਲੈਂਦੇ ਨੇ ਸਾਰਾ ਕੁਛ। ਤੇ ਇੱਥੇ ਬਸ ਉਹੀ ਲੱਗੇ ਹੋਏ ਸੀਗੇ, ਉਹਦੇ ਫਰ ਵਗੈਰਾ ਜੜਨ ਲੱਗੇ ਹੋਏ ਸੀ। ਤੇ ਹਾਂਜੀ, ਇੱਥੇ ਸਾਹਿਬ ਜੀ ਲਿਆਏ ਸੀ ਕੁਲਚੇ ਬ੍ਰੈਡ, ਬਸ ਮੈਂ ਉਹੀ ਜਿਹੜੀ ਸਟਫਿੰਗ ਆ ਉਹ ਤਿਆਰ ਕਰਨ ਲੱਗੀ ਸੀ। ਇੱਥੇ ਮੈਂ ਆਲੂ ਬਾਉਲ ਕਰ ਲਏ ਸੀ ਤੇ ਬਾਕੀ ਜੀ ਪਿਆਜ਼ ਆ ਜਿਹੜੇ ਉਹ ਕੱਟ ਕਰ ਲਏ ਸੀਗੇ, ਤੇ ਇੱਧਰ ਕੁਲਚੇ ਬ੍ਰੈਡ ਆਪਾਂ ਨੇ ਕੱਟ ਕਰਕੇ ਰੱਖ ਲਏ ਸੀ। ਤੇ ਜੀ ਹਾਂਜੀ, ਸ਼ਾਮ ਦਾ ਹੋ ਗਿਆ ਟਾਈਮ, ਤਕਰੀਬਨ 8:15 ਹੋ ਗਏ। ਸਾਹਿਬ ਜੀ ਆਏ ਸੀਗੇ ਤੇ ਉਹ ਲੈ ਆਏ ਜੀ ਕੁਲਚੇ ਵਾਲੇ ਬ੍ਰੈਡ, ਤੇ ਹੁਣ ਆਪਾਂ ਲੱਗੇ ਆ ਬਣਾਉਣ। ਆਲੂ ਮੈਂ ਹੁਣੇ ਬਾਉਲ ਕਰਕੇ ਹਟੀ ਹਾਂ, ਛਿੱਲ ਲਏ ਆਪਾਂ ਨੇ। ਤੇ ਇੱਧਰ ਲਏ ਨੇ ਜੀ ਪਿਆਜ਼, ਪਿਆਜ਼ ਕੱਟ ਕਰ ਲਏ, ਤੇ ਇੱਧਰ ਆਪਾਂ ਨੇ ਲਏ ਕਾਬਲੀ ਚਨੇ। ਵਧੀਆ ਬਾਉਲ ਹੋ ਗਏ, ਜਿਵੇਂ ਆਪਾਂ ਨੇ ਲੇਟ ਜੇ ਭਿਉਂਤੇ ਸੀ, ਵਧੀਆ ਬਾਉਲ ਹੋ ਗਏ। ਵੈਸੇ ਆਪਾਂ ਨਾ ਜਿੰਨਾ ਕੁ ਆਪਣੇ ਕੋਲ ਕਿਚਨ 'ਚ ਹੈਗਾ ਸਮਾਨ, ਆਪਾਂ ਉਨੇ ਕੁ ਨਾਲ ਹੀ ਬਣਾਵਾਂਗੇ। ਜ਼ਿਆਦਾ ਇਹ ਨਹੀਂ ਹੈਗਾ ਮੇਰੇ ਕੋਲ ਵੀ ਜ਼ਿਆਦਾ ਸਮਾਨ ਨਹੀਂ ਹੈਗਾ, ਨੋਰਮਲ ਜੇ ਆਪਾਂ ਜਿਹੜਾ ਜਿਹੜਾ ਕੁਛ ਹੈਗਾ ਮੈਂ ਉਹਦੇ ਨਾਲ ਹੀ ਬਣਾਉਂਗੀ। ਜਿਵੇਂ ਕਿ ਪਿਆਜ਼ ਨੇ ਤੇ ਬਾਕੀ ਧਨੀਆ ਵਗੈਰਾ ਵੀ ਨਹੀਂ ਹੈਗਾ ਅੱਜ ਮੇਰੇ ਕੋਲੇ, ਹਰੀਆਂ ਮਿਰਚਾਂ ਵੀ ਨਹੀਂ ਹੈਗੀਆਂ, ਸ਼ਾਇਦ ਇੱਕ ਅੱਧੀ ਭਾਵੇਂ ਪਈ ਹੋਵੇ। ਤੇ ਬਾਕੀ ਜੀ ਟਮਾਟਰ ਹੈਗੇ ਆ, ਟਮਾਟਰ ਪਾ ਲਾਂਗੇ ਜਾਂ ਫਿਰ ਗੋਭੀ ਵਗੈਰਾ, ਪੱਤਾ ਗੋਭੀ ਪੈ ਜਾਂਦੀ, ਉਹ ਨਹੀਂ ਹੈਗੀ। ਤੇ ਬਾਕੀ ਜੀ ਜਿਹੜਾ ਵੀ ਆਪਣੇ ਚੈਨਲ ਤੇ ਫਸਟ ਟਾਈਮ ਆ ਰਿਹਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਨਾਰਮਲ ਜਿਹੇ ਤਰੀਕੇ ਨਾਲ, ਦੇਸੀ ਜਿਹੇ ਤਰੀਕੇ ਨਾਲ ਬਣਾਵਾਂਗੇ ਜੀ ਆਪਾਂ ਅੱਜ ਕੁਲਚੇ। ਤੇ ਦੇਖਿਓ, ਤੁਸੀਂ ਵੀ ਜਰੂਰ ਟਰਾਈ ਕਰਿਓ ਜਿਨ੍ਹਾਂ ਨੇ ਨਹੀਂ ਬਣਾਏ। ਤੇ ਬਣਾਉਣੇ ਆ ਹੁਣ। ਲਓ ਜੀ, ਕੜਾਹੀ ਹੋ ਗਈ ਆਪਣੀ ਗਰਮ ਤੇ ਤੜਕਾ ਲਾਵਾਂਗੇ ਆਪਾਂ ਸਰੋਂ ਦੇ ਤੇਲ ਦਾ। ਬਿਲਕੁਲ ਦੇਸੀ ਸਟਾਈਲ ਨਾਲ ਆਪਾਂ ਅੱਜ ਬਣਾਵਾਂਗੇ ਤੇ ਥੋੜਾ ਜਿਹਾ ਪਾਵਾਂਗੇ ਤੇਲ, ਆਪਾਂ ਜ਼ਿਆਦਾ ਨਹੀਂ ਪਾਉਂਦੇ ਹੈਗੇ। ਕੜਛੀ ਕੁ, ਇੱਕ ਕੜਛੀ ਕੁ ਆਪਾਂ ਨੇ ਲਈ ਹੈ ਜੀ ਤੇਲ ਦੀ। ਨੂਰ ਆਪਣੀ ਵੇਟ ਕਰ ਰਹੀ ਹੈ ਕੁਲਚਾ ਵਾਸਤੇ। ਲਓ ਜੀ, ਆਲੂ ਨੇ ਜਿਹੜੇ ਆਪਾਂ ਇਦਾਂ ਸਾਰੇ ਨਾ ਮੈਸ਼ ਕਰ ਲਵਾਂਗੇ, ਵੈਸੇ ਹੈਗੇ ਗਰਮ ਨੇ। ਹਾਂਜੀ ਪੁੱਤ। ਕੁਲਚੇ।
ਕੁਲਚੇ।
ਨਹੀਂ, ਗਰਮ ਨੇ, ਗਰਮ ਨੇ।
ਕੱਪੜੇ।
ਹਾਂ।
ਕੱਪੜੇ।
ਗਰਮ ਨੇ ਪੁੱਤ, ਤੂੰ ਨਾ ਆਖ। ਲਓ ਜੀ, ਆਪਾਂ ਆਲੂ ਮੈਸ਼ ਕਰ ਲਈਏ, ਫਿਰ ਆਪਾਂ ਤੜਕਾ ਲਗਾਉਂਦੇ ਹਾਂ।
ਹਾਂਜੀ, ਤੇਲ ਹੋ ਗਿਆ ਗਰਮ ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਜੀਰਾ ਵਗੈਰਾ ਹੈਗਾ ਤੁਹਾਡੇ ਕੋਲ, ਉਹ ਵੀ ਪਾ ਲਿਓ। ਅੱਜ ਮੇਰੇ ਕੋਲ ਬਹੁਤ ਸਾਰਾ ਕਿਚਨ ਦਾ ਸਮਾਨ ਆ ਜਿਹੜਾ ਉਹ ਹੋ ਰਿਹਾ ਵਾ, ਸਮਾਨ ਜਿਹੜਾ ਮੇਰਾ ਅੱਜ ਖਤਮ ਹੋ ਰਿਹਾ ਕਿਚਨ ਦਾ, ਸਬਜ਼ੀ ਨੂੰ ਟਾਈਮ ਨਹੀਂ ਲੱਗਿਆ, ਇਸ ਲਈ ਆਪਾਂ ਨੇ ਜਿਹੜਾ ਕੁਛ ਹੈਗਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿੰਨਾ ਕੁ ਸਮਾਨ ਮੇਰੇ ਕੋਲ ਹੈਗਾ ਆਪਾਂ ਉਹ ਸਮਾਨ ਨਾਲ ਬਣਾਵਾਂਗੇ। ਤੁਸੀਂ ਜੀਰਾ ਵਗੈਰਾ ਕੁਛ ਵੀ ਇਹਦੇ ਵਿੱਚ ਪਾ ਸਕਦੇ ਹੋ। ਲਓ ਜੀ, ਪਿਆਜ਼ ਆਪਾਂ ਕਰ ਲਈਏ ਫਰਾਈ, ਫਿਰ ਆਪਾਂ ਇਹਦੇ ਵਿੱਚ ਨਮਕ ਮਿਰਚ ਤੇ ਹਾਂਜੀ, ਇਹਦੇ ਵਿੱਚ ਹੁਣ ਆਪਾਂ ਕੱਟਾਂਗੇ ਟਮਾਟਰ। ਤੇ ਲਓ ਜੀ, ਇੱਧਰ ਆਪਾਂ ਨੇ ਲੈ ਲੈਣੇ ਜੀ ਦੋ ਟਮਾਟਰ, ਦੋ ਪਾਵਾਂਗੇ ਇਹਦੇ ਵਿੱਚ ਆਪਾਂ ਟਮਾਟਰ। ਤੇ ਅਦਰਕ ਆਪਣਾ ਨੂਰ ਲੈ ਗਈ ਚੱਕ ਕੇ, ਅਦਰਕ ਵੀ ਆਪਾਂ ਥੋੜਾ ਜਿਹਾ ਪਾਵਾਂਗੇ, ਕਸ ਕਰਾਂਗੇ। ਬਰੀਕ ਬਰੀਕ ਆਪਾਂ ਨੇ ਕੱਟ ਕਰ ਲੈਣਾ। ਤੇ ਬਾਕੀ ਜਦੋਂ ਆਪਾਂ ਮਸਾਲਾ ਭੁੰਨਾਂਗੇ, ਉਹਦੇ ਵਿੱਚ ਇਹ ਜਿਹੜਾ ਟਮਾਟਰ ਆ ਉਹ ਚੰਗੀ ਤਰ੍ਹਾਂ ਭੁੰਨਿਆ ਜਾਊਗਾ। ਮਸਾਲਾ ਇੰਨਾ ਕੁ ਜਿਹੜਾ ਹੈਗਾ ਜੀ ਬਰਾਊਨ ਹੋ ਚੁੱਕਿਆ। ਆਪਣੇ ਪਿਆਜ਼ ਨੇ ਜਿਹੜੇ ਜ਼ਿਆਦਾ ਨਹੀਂ ਆਪਾਂ ਨੇ ਜਲਾਉਣੇ, ਇਹਦੇ ਵਿੱਚ ਆਪਾਂ ਹੁਣ ਪਾ ਦਾਂਗੇ ਜੀ ਟਮਾਟਰ ਤੇ ਆਪਾਂ ਇਹਨਾਂ ਨੂੰ ਵੀ ਭੁੰਨ ਲਾਂਗੇ। ਓਹੋ, ਇੱਕ ਸਾਫ਼ ਵੀ ਚਲੇ ਗਿਆ। ਲਓ ਜੀ, ਲਓ ਜਿਹੜਾ ਸਾਫ਼ ਸੁਥਰਾ ਸੀ ਉਹਨੂੰ ਵੀ ਆਪਾਂ ਨੇ ਕੱਟ ਕਰ ਲਿਆ ਤੇ ਆਪਾਂ ਨੇ ਇਹ ਹੁਣ ਚੰਗੀ ਤਰ੍ਹਾਂ ਭੁੰਨ ਲੈਣਾ। ਬਸ ਇਸ ਤੋਂ ਬਾਅਦ ਆਪਣਾ ਜਾਊਗਾ ਵਿੱਚ ਨਮਕ, ਮਿਰਚ, ਹਲਦੀ, ਗਰਮ ਮਸਾਲਾ ਵੀ ਪਾ ਸਕਦੇ ਹੋ ਤੁਸੀਂ ਇਹਦੇ ਵਿੱਚ। ਤੇ ਬਾਕੀ ਹਾਂਜੀ, ਗਰਮ ਮਸਾਲਾ ਤੇ ਚਾਟ ਮਸਾਲਾ ਵੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋਗੇ, ਤੁਹਾਡੀ ਚੋਇਸ ਹੈ ਜੀ। ਹਾਂਜੀ, ਆਪਾਂ ਥੋੜਾ ਜਿਹਾ ਟਾਈਮ ਭੁੰਨ ਲਈਏ, ਫਿਰ ਆਪਾਂ ਉਹਦੇ ਵਿੱਚ ਨਮਕ ਮਿਰਚ ਐਡ ਕਰਾਂਗੇ। ਹਾਂਜੀ, ਇੱਧਰ ਆਪਾਂ ਨੇ ਅਦਰਕ ਕਸ ਕਰ ਲਿਆ ਤੇ ਮੈਂ ਛੋਟਾ ਜਿਹਾ ਲੈ ਕੇ ਆਈ ਸੀ ਕੱਦੂਕਸ, ਬਿਲਕੁਲ ਛੋਟਾ ਜਿਹਾ ਇਹ, ਤਕਰੀਬਨ 3-4 ਇੰਚ, 3 ਇੰਚ ਦਾ ਹੋਣਾ। ਤੇ ਇਹ ਲੈ ਕੇ ਆਈ ਸੀ ਮੈਂ ਅਦਰਕ ਕਸ ਕਰਨ ਦੇ ਲਈ। ਬਿਲਕੁਲ ਦੇਖੋ ਬਰੀਕ ਹੋ ਗਿਆ। ਜਿਵੇਂ ਬੱਚੇ ਨਹੀਂ ਖਾਂਦੇ ਉਹਨਾਂ ਲਈ ਇਹ ਬਹੁਤ ਵਧੀਆ ਤਰੀਕਾ ਹੈਗਾ ਵੀ ਆਪਾਂ ਇਦਾਂ ਕਰਕੇ ਪਾਵਾਂਗੇ। ਲਓ, ਜਿਵੇਂ ਆਪਾਂ ਮਸ਼ੀਨ ਵਗੈਰਾ ਨਾਲ ਕਰਦੇ ਆ ਨਾ, ਜਿਵੇਂ ਆਪਾਂ ਕਹਿ ਦਈਏ ਗ੍ਰਾਈਂਡਰ ਵਗੈਰਾ ਨਾਲ ਕਰਦੇ ਆ, ਬਿਲਕੁਲ ਉਦਾਂ ਹੀ ਹੋ ਗਿਆ ਇਹ ਮੈਸ਼। ਦੇਖੋ, ਬਿਲਕੁਲ ਵੀ ਨਹੀਂ ਪਤਾ ਲੱਗ ਰਿਹਾ। ਹਾਂਜੀ, ਥੋੜੀਆਂ ਜਿਹੀਆਂ ਲਈਆਂ ਨੇ ਆਪਾਂ ਇਹ ਹਰੀਆਂ ਮਿਰਚਾਂ। ਹਾਲਾਂਕਿ ਇਹ ਇੰਨੀਆਂ ਕੌੜੀਆਂ ਨਹੀਂ ਹੈਗੀਆਂ, ਪਰ ਆਪਾਂ ਟੇਸਟ ਦੇ ਲਈ ਵੀ ਤੇ ਦੇਖਣ ਦੇ ਲਈ ਵੀ ਆਪਾਂ ਇਹ ਪਾਵਾਂਗੇ। ਬਾਕੀ ਆਪਾਂ ਜੀ ਨੂਰ ਦਾ ਥੋੜਾ ਜਿਹਾ ਮਸਾਲਾ ਅੱਡ ਕੱਢਾਂਗੇ ਜਾਂ ਫਿਰ ਥੋੜੇ ਜਿਹੇ ਉਹਦੇ ਆਲੂ ਅੱਡ ਰੱਖ ਦਾਂਗੇ, ਥੋੜੇ ਜਿਹੇ ਮਸਾਲੇ ਦੇ ਵਿੱਚ ਮਿਕਸ ਕਰ ਦਾਂਗੇ, ਕਿਉਂਕਿ ਨੂਰ ਨੇ ਆਪਣੀ ਨੇ ਇੰਨੀ ਮਿਰਚ ਨਹੀਂ ਖਾਣੀ। ਤੇ ਨੂਰ ਆਪਣਾ ਬੈਠਾ ਜੀ ਕਿਚਨ ਦੇ ਵਿੱਚ, ਦੇਖੋ ਧਰਨੇ ਤੇ ਹੈ। ਨੂਰ ਧਰਨੇ ਤੇ ਬੈਠਾ ਤੂੰ ਵੀ ਕਦੋਂ ਬਣਨਗੇ ਹੈ। ਲਓ ਜੀ, ਆਪਾਂ ਨੇ ਹਰੀ ਮਿਰਚ ਐਡ ਕਰ ਦਿੱਤੀ ਇਹਦੇ ਵਿੱਚ। ਥੋੜਾ ਜਿਹਾ ਟਾਈਮ ਇਹ ਭੁੰਨਣ ਵਾਸਤੇ ਇਹਦੇ ਵਿੱਚ ਨਮਕ ਮਿਰਚ ਵਗੈਰਾ ਪਾ ਹੀ ਦਿੰਦੇ ਹਾਂ ਹੁਣ ਆਪਾਂ।
ਨਮਕ ਟੇਸਟ ਅਕੋਰਡਿੰਗ ਤੁਸੀਂ ਪਾ ਦਿਓ, ਜਿੰਨਾ ਕੁ ਤੁਸੀਂ ਕਰਾਰਾ ਖਾਣਾ ਚਾਹੁੰਦੇ ਹੋ, ਹਨਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਉਹ ਲਾਲ ਮਿਰਚ। ਹਨੇਰਾ ਨਾ ਕਾਫੀ ਜ਼ਿਆਦਾ ਹੋ ਗਿਆ ਤੇ ਬੱਚਿਆਂ ਨੂੰ ਭੁੱਖ ਲੱਗੀ ਹੋਈ ਆ। ਮੈਂ ਕਿਹਾ ਚਲੋ ਆਪਾਂ ਜਲਦੀ ਜਲਦੀ ਬਣਾ ਲਈਏ। ਲਓ ਜੀ, ਨਾਲ ਹੀ ਬਸ ਮੈਂ ਪਾਉਂਗੀ ਇਹਦੇ ਵਿੱਚ ਹਲਦੀ। ਹਲਦੀ, ਮਿਰਚ ਤੇ ਨਮਕ, ਤਿੰਨੋਂ ਚੀਜ਼ਾਂ ਮੈਂ ਪਾਉਂਗੀ। ਤੁਸੀਂ ਆਮਚੂਰ ਪਾਊਡਰ ਜਾਂ ਫਿਰ ਗਰਮ ਮਸਾਲਾ, ਚਾਟ ਮਸਾਲਾ, ਕੁਛ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਮੇਰੇ ਕੋਲ ਗਰਮ ਮਸਾਲਾ ਪਿਆ ਆਪਣੇ ਕੋਲ, ਚਲੋ ਮੈਂ ਵੀ ਥੋੜ੍ਹਾ ਜਿਹਾ ਪਾ ਹੀ ਦਿੰਦੀ ਹਾਂ ਜੀ। ਲਓ ਜੀ, ਮਸਾਲਾ ਭੁੰਨ ਚੁੱਕਿਆ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਆਪਣੇ ਉਬਲੇ ਹੋਏ ਚਨੇ। ਤੁਸੀਂ ਬਲੈਕ ਚਨੇ ਵੀ ਪਾ ਸਕਦੇ ਹੋ, ਵਾਈਟ ਵੀ ਪਾ ਸਕਦੇ ਹੋ। ਚਨਿਆਂ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ। ਥੋੜ੍ਹੇ ਜਿਹੇ ਆਲੂ ਮੈਂ ਰੱਖੂੰਗੀ ਆਪਣੇ ਨੂਰ ਦੇ ਲਈ, ਕਿ ਨੂਰ ਨੇ ਜ਼ਿਆਦਾ ਮਿਰਚ ਨਹੀਂ ਖਾਣੀ। ਆਪਾਂ ਇਹਨੂੰ ਚੰਗੀ ਤਰ੍ਹਾਂ ਜੀ ਕਰ ਦਾਂਗੇ ਮਿਕਸ। ਹਾਂਜੀ, ਹੁਣ ਮੈਂ ਤੁਹਾਨੂੰ ਮਿਕਸ ਕਰਕੇ ਫਿਰ ਦਿਖਾਉਂਦੀ ਹਾਂ। ਹਾਂਜੀ, ਇਹਦੇ ਵਿੱਚ ਥੋੜ੍ਹੀ ਜਿਹੀ ਮੈਂ ਪਾਉਂਗੀ ਕਸਤੂਰੀ ਮੇਥੀ। ਤੇ ਹਾਂਜੀ, ਇੱਧਰ ਆਪਾਂ ਨੇ ਥੋੜ੍ਹਾ ਜਿਹਾ ਮਸਾਲਾ ਜਿਹੜੇ ਆਪਣੇ ਆਲੂ ਸੀਗੇ ਉਬਲੇ ਹੋਏ ਇਕੱਲੇ, ਉਹਨਾਂ ਦੇ ਵਿੱਚ ਕਰਤਾ ਮਿਕਸ। ਇਹ ਆਪਾਂ ਨੂਰ ਦੇ ਬਣਾਵਾਂਗੇ ਜੀ। ਦੇਖੋ, ਆਪਾਂ ਨੇ ਸਾਰੇ ਕੁਲਚੇ ਇੱਦਾਂ ਬਣਾ ਲਏ, ਪਰ ਥੋੜ੍ਹੀਆਂ ਜਿਹੀਆਂ ਡਬਲ ਰੋਟੀਆਂ 'ਚ ਕਮੀ ਸੀਗੀ, ਕਿਉਂਕਿ ਇੱਦਾਂ ਨਾ ਭੁਰੀ ਭੁਰੀ ਜਿਹੀ ਜਾ ਰਹੀਆਂ ਨੇ। ਤੁਸੀਂ ਵੀ ਜਦੋਂ ਵੀ ਲੈਣ ਜਾਓਗੇ ਤਾਂ ਥੋੜ੍ਹੀ ਜਿਹੀ ਚੈੱਕ ਕਰ ਇੱਕ ਵਾਰੀ, ਸਬਜ਼ੀ ਨੇ ਦੇਖਿਆ ਨਹੀਂ। ਤੇ ਇੱਦਾਂ ਦੇਖੋ, ਆਪਾਂ ਨੇ ਮਿਕਸਚਰ ਸਾਰਾ ਇਹਨਾਂ ਦੇ ਵਿੱਚ ਭਰ ਲਿਆ। ਉਸ ਤੋਂ ਬਾਅਦ ਜੀ ਆਪਾਂ ਨੇ ਦੇਖੋ ਤਵੇ ਤੇ ਲਾ ਲਿਆ ਘਿਓ, ਤੇ ਇਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਨੂੰ ਪਕਾ ਲਵਾਂਗੇ ਇੱਦਾਂ ਇੱਦਾਂ ਕਰਕੇ। ਬਹੁਤ ਵਧੀਆ ਬਣਦੀਆਂ ਨੇ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਬਸ ਜੀ ਇੱਦਾਂ ਹੀ ਆ। ਤੁਸੀਂ ਇੱਕ ਵਾਰੀ ਨਾ ਇਹਦਾ ਸੇਕ ਦਾ ਧਿਆਨ ਰੱਖਿਓ। ਸੇਕ ਆ ਨਾ ਜਿਹੜਾ, ਤੁਸੀਂ ਬਿਲਕੁਲ ਮੀਡੀਅਮ ਰੱਖਣਾ, ਜ਼ਿਆਦਾ ਤੇਜ਼ ਨਹੀਂ ਕਰਨਾ, ਨਹੀਂ ਤਾਂ ਆਹ ਚੀਜ਼ਾਂ ਨੇ ਇਹਦੀਆਂ ਮੱਚਣ ਜੇ ਲੱਗ ਜਾਣਗੀਆਂ। ਤਾਂ ਕਰਕੇ ਬਿਲਕੁਲ ਸਿਮ ਗੈਸ ਤੇ ਲਾ ਲਿਓ। ਤੇ ਜੀ ਆਪਾਂ ਨੂਰ ਨੂੰ ਬਣਾ ਕੇ ਦੇ ਚੁੱਕੇ ਹਾਂ, ਨੂਰ ਆਪਣਾ ਖਾਣ ਲੱਗਿਆ ਹੋਇਆ। ਲਓ ਜੀ। ਪਲੇਟ ਗਿੱਲੀ ਜੀ, ਉਹ ਵੀ ਆਪਣਾ ਬਣ ਕੇ ਤਿਆਰ ਆ। ਹੁਣ ਆਪਣਾ ਜਾਊਗਾ ਇਹ ਕੁਲਚਾ ਜੀ। ਇਹ ਨੂਰ ਲੱਗ ਗਿਆ ਖਾਣ। ਹੁਣ ਆਪਾਂ ਸਬਜ਼ੀ ਨੂੰ ਬਣਾ ਕੇ ਦਿੰਨੇ ਆਗੇ ਪਹਿਲਾਂ। ਤੇ ਲਓ ਜੀ, ਘਿਓ ਪਾ ਲਿਆ ਆਪਾਂ ਨੇ ਤਵੇ ਤੇ। ਇਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਪਹਿਲਾਂ ਇੱਦਾਂ ਰਾੜ ਲੈਣਾ ਸਾਰਾ, ਫਿਰ ਆਪਾਂ ਆਹ ਚੀਜ਼ ਇੱਦਾਂ ਰੱਖ ਦੇਣੀ ਆ, ਇਹਨੂੰ ਰਾੜ ਲੈਣਾ। ਉੱਪਰਲੀ ਸਾਈਡ ਆਪਾਂ ਥੋੜ੍ਹਾ ਜਿਹਾ ਘਿਓ ਲਗਾ ਦਾਂਗੇ।
ਇੱਧਰ ਆਪਾਂ ਲਾ ਦਾਂਗੇ ਜੀ ਥੋੜ੍ਹਾ ਥੋੜ੍ਹਾ ਜਿਹਾ ਘਿਓ। ਤੁਸੀਂ ਮੱਖਣ ਵਗੈਰਾ ਵੀ ਲਾ ਸਕਦੇ ਹੋ ਤੇ ਬਾਕੀ ਇਹਦੇ ਵਿੱਚ ਮਿਓਨੀ ਵਗੈਰਾ ਜਾਂ ਫਿਰ ਸੌਸ ਕੋਈ ਵੀ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਮੈਂ ਬਿਲਕੁਲ ਸਿੰਪਲ ਬਣਾਏ ਆ ਕਿਉਂਕਿ ਬੱਚੇ ਨਹੀਂ ਪਸੰਦ ਕਰਦੇ ਜ਼ਿਆਦਾ ਕੁਛ ਪਾ ਕੇ, ਤੇ ਬਿਲਕੁਲ ਇੱਦਾਂ ਹੀ ਬਣਾਏ ਨੇ। ਲਓ ਜੀ, ਸਾਰੇ ਆਪਾਂ ਦੁਬਾਰੇ ਤੋਂ ਫੇਰ ਆਪਾਂ ਉਲਟਾ ਕੇ ਚੰਗੀ ਤਰ੍ਹਾਂ ਰਲ ਲਾਂਗੇ ਇਹਨਾਂ ਨੂੰ। ਲਓ ਜੀ, ਸਾਰੇ ਬੱਚੇ ਬੈਠੇ ਆਪੋ ਆਪਣੇ ਕੁਲਚੇ ਖਾ ਰਹੇ ਨੇ। ਜਸ ਨੇ ਖਾ ਲਿਆ। ਮੈਂ ਤੁਹਾਨੂੰ ਤਰੀਕਾ ਦੱਸਤਾ ਵੀ ਆਪਾਂ ਕਿਵੇਂ ਬਣਾਉਣੇ ਆ, ਬਸ ਸੇਮ ਤਰੀਕੇ ਨਾਲ ਆਪਾਂ ਸਾਰੇ ਬਣਾ ਲਾਂਗੇ। ਤੇ ਚਲੋ ਜੀ, ਹੁਣ ਆਪਾਂ ਸਾਰੇ ਕੁਲਚੇ ਬਣਾ ਲਈਏ, ਫਿਰ ਮਿਲਦੇ ਆ ਤੁਹਾਨੂੰ। ਜੇਕਰ ਸਾਡੀ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।